ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਿੰਡ ਕਣਕਵਾਲ ਭੰਗੂਆਂ ਪਹੁੰਚੇ ਹਾਂ। ਕਿਸਾਨ ਆਪਾਂ ਜਾਂਦੇ ਜਾਂਦੇ ਰੁਕ ਗਏ, ਕਿਸਾਨ ਭਰਾ ਗੋਭੀ ਦੀ ਗੁਡਾਈ ਕਰ ਰਹੇ ਸੀ। ਅੱਜ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਥੋੜਾ ਜਿਹਾ ਵੀ ਇਹਨਾਂ ਨੂੰ ਕੁਛ ਇਹਦੇ ਵਿੱਚੋਂ ਬਚਿਆ ਕਿ ਨਹੀਂ ਬਚਿਆ। ਹਾਂਜੀ ਦੋਸਤੋ, ਕੀ ਹਾਲ ਆ ਬਾਬਾ ਜੀ?
ਠੀਕ ਹੈ ਜੀ।
ਹੋਰ ਠੀਕ ਠਾਕ? ਤੇ ਇਹਦੇ ਵਿੱਚ ਆਪਾਂ ਪਹਿਲਾਂ ਕਿਹੜੀ ਫਸਲ ਲਾਈ ਹੋਈ ਸੀ? ਤੇ ਅੱਛਾ, ਪਹਿਲਾਂ ਅੱਛਾ, ਮਿਰਚਾਂ ਤੋਂ ਬਾਅਦ ਹੁਣ ਗੋਭੀ ਲਾਈ ਹੈ।
ਇਹ 'ਚ ਮਿਰਚਾਂ ਦੀ ਆ ਜੀ। ਹਾਂ, ਹੁਣ ਗੋਭੀ ਲਾਈ ਹੈਗੀ, ਦੁਬਾਰੇ ਇਹ 'ਚ ਫੇਰ ਮਿਰਚ ਲਾਉਣੀ ਹੈ।
ਅੱਛਾ ਅੱਛਾ, ਮਿਰਚਾਂ ਮਿਰਚਾਂ ਕਿਵੇਂ, ਮਿਰਚਾਂ ਵਧੀਆ ਹੋ ਗਈਆਂ?
ਹਾਂ, ਮਿਰਚਾਂ ਵਧੀਆ ਹੋ ਗਈਆਂ ਜੀ।
ਅੱਛਾ ਅੱਛਾ
ਹਾਂ, ਮਿਰਚਾਂ 'ਚ ਵਧੀਆ ਨਫਾ ਰਿਹਾ ਤੇ ਹੁਣ ਗੋਭੀ 'ਚੋਂ ਵੀ ਆਪਾਂ ਨੂੰ ਨਫਾ ਹੀ ਰਹੂਗਾ।
ਅੱਛਾ। ਹਾਂ, ਗੋਭੀ ਗੋਭੀ ਵੀ ਖੈਰ ਵਧੀਆ, ਸ਼ੌਂਕ ਨਾਲ ਲਾਈ ਹੋਈ ਹੈ।
ਗੋਭੀ ਵਧੀਆ ਹੈਗੀ। ਹਾਂ ਹਾਂ ਜੀ।
ਤੇ
ਬਾਕੀ ਇਹ ਵਿਆਹਾਂ ਦੇ ਉਹ ਚ ਆਊਗੀ ਇਹ।
ਫਿਰ ਪਛੇਤੀ ਤਾਂ ਨਹੀਂ ਹੋਈ ਹੈਗੀ?
ਨਾ ਨਾ, ਪਛੇਤੀ ਨਹੀਂ ਹੋਈ ਹੈਗੀ।
ਅੱਛਾ ਅੱਛਾ।
ਹਾਂ ਜੀ।
ਤੇ ਇਹਦਾ ਹਾਲੇ ਚੱਲੂਗਾ ਸੀਜ਼ਨ।
ਹਾਂ, ਚੱਲੂਗਾ। ਬਾਕੀ ਆਪਣੇ ਸਾਰੇ ਵਾਸਤੇ ਇਹ ਠੀਕ ਹੈਗੀ, ਕਿਉਂ ਵਧੀਆ ਪਾਣੀ ਪੈਂਦਾ ਇਹਦੇ ਵਿੱਚ, ਕੋਈ ਰੇਹ ਸਪਰੇਅ ਨਹੀਂ।
ਹਾਂ। ਹੂੰ, ਗੰਦ ਮੰਦਾ ਗੰਦਾ ਮੰਦਾ ਪਾਣੀ ਨਹੀਂ ਪੈਂਦਾ।
ਹਾਂ, ਗੰਦਾ ਮੰਦਾ ਪਾਣੀ ਨਹੀਂ ਪੈਂਦਾ।
ਹੂੰ।
ਹੂੰ, ਬਿਮਾਰੀਆਂ ਤੋਂ ਠੀਕ ਹੈਗੀ।
ਹਾਂ, ਤੇ ਆਪਾਂ ਇਹ ਜੇ ਇੱਕ ਫਸਲੀ ਚੱਕਰ, ਜਿਵੇਂ ਅੱਜ ਕੱਲ ਕੀ ਹੈ, ਠੇਕੇ ਤੇ ਵਾਹਨ ਲੈ ਕੇ ਲੋਕ ਖੇਤੀ ਵਧੀਆ ਆਪਦੀ ਫਸਲ ਚ ਬਦਲ ਬਦਲ ਕੇ ਲਾ ਰਹੇ ਨੇ।
ਹੈਂ। ਹਾਂ
ਵਿੱਚ ਜਿਹੜੇ ਕਿਸਾਨ ਨੇ ਉਹ ਕੱਲੀ ਕਣਕ ਤੇ ਜੀਰੀ ਤੇ ਹੀ ਰਹੇ ਨੇ। ਤੁਸੀਂ ਉਹਨਾਂ ਵਾਸਤੇ ਕੀ ਕਹਿਣਾ ਚਾਹੁੰਦੇ ਹੋ?
ਹਾਂ, ਉਹਨਾਂ ਵਾਸਤੇ ਇਹੀ ਕਹਿੰਦੇ ਆ ਵੀ ਸਬਜ਼ੀ ਭਾਜੀ ਲਾਓ, ਸਾਨੂੰ ਸਾਰਿਆਂ ਨੂੰ ਨਫਾ, ਸਾਨੂੰ ਵੀ ਉਹ ਹੈ।
ਸਬਜ਼ੀ ਭਾਜੀ ਲਾਉਣ ਜੀ, ਇਹ ਸਭ ਨੂੰ ਫਾਇਦਾ ਜੀ ਇਹ ਚ।
ਹੂੰ, ਇਹਦਾ ਮਜ਼ਦੂਰ ਨੂੰ ਹੀ ਫਾਇਦਾ, ਕਿਸਾਨ ਨੂੰ ਫਾਇਦਾ ਹੈ।
ਮਜ਼ਦੂਰ ਨੂੰ ਫਾਇਦਾ ਜੀ, ਹਾਂ, ਸਾਰਿਆਂ ਨੂੰ ਫਾਇਦਾ, ਹਾਂ।
ਮਜ਼ਦੂਰ ਨੂੰ ਵਿਚਾਰੇ ਨੂੰ ਦਿਹਾੜੀ ਮਿਲਦੀ
ਦਿਹਾੜੀ ਮਿਲਦੀ, ਸਭ ਦਾ ਕੰਮ ਚੱਲਦਾ, ਜੁਗਾੜ ਗਾਹਾਂ ਵੀ ਚੱਲਦਾ ਜੀ।
ਸਾਰਾ।
ਹੂੰ, ਤੋਂ ਤੱਕ ਗੱਡੀਆਂ ਵਾਲਾ।
ਹਾਂ, ਜਿਹਨੇ ਕੰਮ ਕਰਨਾ ਉਹਦਾ ਉਰੀ ਕੈਨੇਡਾ ਅਮਰੀਕਾ ਹੈ।
ਪੂਰੀ ਕੈਨੇਡਾ ਜੀ, ਹਾਂ, ਬਾਹਰ ਜਾ ਕੇ ਫਾਇਦਾ ਜੀ, ਜਿਹੜੇ ਬਾਹਰ ਜਾ ਕੇ ਕੰਮ ਆ, ਹਾਂ, ਬਹੁਤ ਕੰਮ ਆਪਦੇ ਪਿੰਡ ਦੇ ਵਿੱਚ ਕਰੇ, ਕਿੰਨਾ ਮਰਜ਼ੀ ਬੰਦਾ।
ਬਾਹਰੇ ਬਾਹਰੇ ਜਾ ਕੇ ਆਪਾਂ ਵੀਹ ਪੱਚੀ ਲੱਖ ਆੜਤੀ ਤੋਂ ਚੱਕ ਕੇ ਫਿਰ ਉਹ ਲਾਉਣੇ ਆ ਉੱਤੇ ਜਵਾਕ ਤੇ, ਫਿਰ ਬਾਹਰੇ ਕੰਮ ਮਿਲੇ ਨਾ ਮਿਲੇ ਉਹ ਵੀ ਸਮੱਸਿਆ।
ਹਾਂ, ਚੱਕਦੇ ਆ, ਹਾਂ, ਹੂੰ। ਉਹ ਗਾਹਾਂ ਮਸ ਮਿਲਿਆ ਮਿਲਿਆ, ਹਾਂ, ਹੂੰ। ਉਹ ਤਾਂ ਔਖਾ ਹੀ, ਹਾਂ।
ਤੇ ਉਰੇ ਆਪਦੇ ਜਿੰਨਾਂ ਕੋਲੇ ਵਾਹਣ ਵਧੀਆ, ਚੱਲ ਉਰੀ ਖੇਤੀ ਕਰਨ, ਉਰੀ ਫਸਲ ਹੋਰ ਬਦਲਵੀਂ ਫਸਲ ਲਾਉਣ, ਜੀਰੀ ਕਣਕ ਦੇ ਝੋਨੇ ਚੋਂ ਨਿਕਲ ਕੇ, ਇਹਦਾ ਫਾਇਦਾ ਹੀ ਹੈ।
ਹੂੰ ਹੂੰ। ਹਾਂ ਹਾਂ ਜੀ, ਹਾਂ। ਹਾਂ ਜੀ, ਹਾਂ। ਫਾਇਦਾ, ਹਾਂ।
ਇਹਨਾਂ ਨਾਲ ਤੁਹਾਨੂੰ ਰੁਜ਼ਗਾਰ ਵੀ ਮਿਲਦਾ, ਨਾਲੇ ਨਾਲੇ ਆਪਣਾ ਸਿਹਤ ਵੀ ਚੰਗੀ ਰਹਿੰਦੀ ਜਦੋਂ ਕੰਮ ਕਰਦਾ ਬੰਦਾ।
ਹੂੰ। ਹਾਂ, ਕੰਮ ਹਾਂ ਸਹੀ ਚੰਗੇ, ਹਾਂ, ਵਧੀਆ ਬੰਦਾ ਰਹਿ ਕੰਮ ਕਰਦਾ।
ਹੂੰ। ਇਹ ਬਾਈ ਤੁਸੀਂ ਤਾਂ ਫਿਰ ਇਹਨਾਂ ਮ- ਬਾਈਆਂ ਕੋਲੇ ਦਿਹਾੜੀ ਤੇ ਕੰਮ ਕਰਦੇ ਹੋ ਨਾ, ਇਹ ਤੁਹਾਨੂੰ ਵਧੀਆ ਰੁਜ਼ਗਾਰ ਮਿਲਿਆ ਹੋਇਆ।
ਹਾਂ, ਦਿਹਾੜੀ ਤੇ ਕੰਮ ਕਰਦੇ। ਹਾਂ, ਸਾਨੂੰ ਵਧੀਆ ਰੁਜ਼ਗਾਰ ਮਿਲਿਆ।
ਜੇ ਹੁਣ ਇਹ ਕੰਮ ਜਦੋਂ ਦੁਬਾਰਾ ਫਸਲ ਲਾਊਗਾ, ਬਦਲਵੀਂ ਲਾਊਗਾ, ਮਿਰਚਾਂ ਲਾਊਗਾ ਅੱਗੇ, ਹੁਣ ਇਹ ਤੋੜੂਗੇ, ਪਹਿਲਾਂ ਗੁਡਾਈ ਕਰੀਏ ਇਹਦੀ, ਇਹ ਵੀ ਚੰਗਾ ਵਧੀਆ ਹੈਗਾ ਸਿਸਟਮ।
ਹਾਂ ਹਾਂ, ਗਡਾਈ ਕਰੀ। ਹਾਂ, ਵਧੀਆ।
ਇਹ ਵੀ ਇਹਦੇ ਨਾਲ ਤੁਹਾਨੂੰ ਅੱਗੇ ਮਾਈਆਂ ਨੂੰ ਵੀ ਘਰ ਪਿੰਡਾਂ ਵਾਲਿਆਂ ਨੂੰ ਉਹਨਾਂ ਨੂੰ ਵੀ ਰੁਜ਼ਗਾਰ ਮਿਲੂਗਾ।
ਹਾਂ, ਆਈਆਂ ਗੋਭੀ ਤੋੜਨ ਆਉਣਗੀਆਂ।
ਹਾਂ, ਬਾਕੀ ਇਹ ਸਿਹਤ ਨੂੰ ਵੀ ਚੰਗੀ ਹੈ, ਜਿਹੜੀ ਆਪਾਂ ਸ਼ਹਿਰਾਂ ਚੋਂ ਗੰਦ ਮੰਦ ਲੈ ਕੇ ਖਾਂਦੇ ਉਹਦੇ ਨਾਲੋਂ ਤਾਂ ਬਹੁਤ ਚੰਗੀ ਹੈ।
ਸਿਹਤ ਨੂੰ ਚੰਗੀ ਹੈ। ਹਾਂ, ਵਧੀਆ ਵਧੀਆ, ਸਾਫ਼ ਪਾਣੀ ਆ।
ਹਾਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਹੋਰ?
ਹੈਂ।
ਇਹ ਤਾਂ ਕਹਿੰਦੇ ਜੀ ਵਧੀਆ ਕੰਮ ਹੈ, ਲੋਕ ਕੰਮ ਕਰਨ ਵਧੀਆ, ਜਿਹੜੇ ਵਿਹਲੇ ਰਹਿੰਦੇ ਨੇ ਹੂੰ ਬਾਅਦ ਚ ਫਸਲ ਬਾਅਦ ਨਹੀਂ ਲਾਉਣਾ, ਇੱਕ ਜੀਰੀ ਬਾਰੇ ਪੈ ਉਹ ਕੀ ਫਾਇਦਾ, ਠੇਕਾ ਜੀ ਬਹੁਤ ਵਧੀਆ।
ਹਾਂ, ਫਸਲ ਬਦਲ ਕੇ ਲਾਉਣ। ਬਾਕੀ ਇਹਦੇ ਨਾਲ ਲੜਾਈਆਂ ਵੀ ਘਟਦੀਆਂ ਨੇ। ਹੁਣ ਆਪਾਂ ਇਹਦੇ ਵਾਲਾ ਹੁਣ ਖੇਤ ਕੰਮ ਕਰਦਾ ਇੱਕ ਬੰਦਾ, ਜੇ ਪਿੰਡ ਅੱਡਿਆਂ ਤੇ ਬਹਿ ਕੇ ਕੋਈ ਕਾਹੇ ਰਾਜਨੀਤੀ ਪਿੱਛੇ ਲੜੀਆਂ ਦਾ ਕੋਈ ਹੁਣ ਹੁਣ ਬੰਦਾ ਖੇਤ ਆਪਦਾ ਕੰਮ ਕਰੀਆਂ ਦਾ ਵਧੀਆ, ਉਹਦੇ ਨਾਲ ਰੁਜ਼ਗਾਰ ਨਾਲ ਜੁੜਿਆ ਹੋਇਆ, ਆਪਦੇ ਦੋ ਰੁਪਏ ਚੰਗੇ ਕਮਾਊਗਾ।
ਹਾਂ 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 ਲੜੀਆਂ ਤਾਂ ਹਾਂ। ਹੁਣ ਹੁਣ ਕੰਮ ਦੀ ਸੋਚ ਪਹਿਲਾਂ ਕੰਮ ਲੱਗ ਰਿਹਾ, ਕਿੱਥੇ ਲੜੂ ਪਿੰਡ ਦੇ ਵਿੱਚ, ਕਦੀ ਸੁਣੂਗਾ ਗੱਪ ਸੁਣੂਗਾ, ਚੁਗਲੀ ਕਰਦਾ ਸੌ ਵਾਲਾ, ਖੇਤ ਦੇ ਵਿੱਚ ਕੋਈ ਉਹ ਨਹੀਂ, ਕੰਮ ਕਰੇ ਬੰਦਾ ਆਪਦਾ ਬਹੁਤ ਵਧੀਆ।
ਹਾਂ। ਹੂੰ ਹੂੰ ਵੀਰੇ ਤੁਸੀਂ ਵੀ ਅੱਗੇ ਫਸਲ ਕਰਦੇ ਹੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹੂੰ।
ਬਾਬਾ ਜੀ ਕੋਲ ਚੱਲਦੇ ਹਾਂ ਦੁਬਾਰੇ। ਬਾਬਾ ਜੀ, ਤੁਸੀਂ ਕਿਸਾਨ ਭਰਾਵਾਂ ਨੂੰ ਕੋਈ ਸੁਝਾਅ ਦੇਣਾ ਚਾਹੁੰਦੇ ਹੋ, ਦੇ ਸਕਦੇ ਹੋ।
ਅਸੀਂ ਤਾਂ ਇਹੀ ਕਹਿੰਦੇ ਆ ਜੀ ਵੀ ਸਬਜ਼ੀਆਂ ਭਾਜੀਆਂ ਲਾਉਣ, ਵੀ ਜਿਹੜੀ ਇੱਕ ਫਸਲ ਬੀਜੀ ਨੇ ਉਹ 'ਚ ਆਪਾਂ ਨੂੰ ਨਫਾ ਨਹੀਂ ਹੈਗਾ।
ਹੂੰ ਹੂੰ
ਹੂੰ।
ਮਤਲਬ ਬਦਲ ਕੇ ਫਸਲਾਂ ਨੂੰ।
ਹਾਂ, ਬਦਲ ਕੇ ਫਸਲਾਂ ਲਾਉਣ, ਸਾਰਿਆਂ ਨੂੰ ਉਹ 'ਚ ਉਹ ਹੈਗਾ, ਫਾਇਦਾ ਹੈਗਾ।
ਹੂੰ
ਹੈਂ।
ਤੇ ਉਧਰ ਮਿੰਦੀ ਸਰਦਾਰ ਖੜਾ ਹੈਗਾ।
ਹਾਂ ਮੈਂ
ਹੋਰ ਮਿੰਦੀ, ਤੂੰ ਕੀ ਵਿਚਾਰ ਦੇਣਾ ਚਾਹੁੰਦਾ ਕਿਸਾਨ ਭਰਾਵਾਂ ਨੂੰ?
ਸਰ, ਆਪਾਂ ਤਾਂ ਇਹ ਕਹਿਣਾ ਵੀ ਭਾਈ ਛੋਟੀ ਖੇਤੀ ਲਾ ਲਓ ਜੇ ਬਚ ਰਹੋਗੇ ਤੁਸੀਂ ਮਾੜਾ ਮੋਟਾ, ਨਹੀਂ ਤਾਂ ਫਿਰ ਹੁਣ ਅੱਸੀ ਹਜ਼ਾਰ ਨੂੰ ਲੈ ਕੇ ਕਿੱਲਾ ਕੁਛ ਬਚਦੀ ਨਹੀਂ ਇਹਦੇ 'ਚ।
ਹੂੰ ਹੂੰ ਮੈਂ ਉੱਚੀ ਬੋਲ, ਉੱਚੀ ਬੋਲੋ ਮਾੜਾ ਜਿਹਾ।
ਲੱਭ ਬਾਹਰ ਨਹੀਂ।
ਆਪਾਂ ਤਾਂ ਇਹ ਕਹਿੰਦੇ ਆ ਵੀ ਮਾੜਾ ਜਿਹਾ ਲੋਕ ਠੇਕੇ ਤੋਂ ਬਚ ਰਹਿਣ ਇਹ।
ਇੱਕ ਠੇਕਾ ਬਹੁਤ ਮਹਿੰਗਾ ਹੋ ਗਿਆ ਅੱਜ ਕੱਲ੍ਹ ਠੇਕਾ।
ਠੇਕਾ ਅੱਸੀ ਹਜ਼ਾਰ ਨੂੰ ਲੈ ਕੇ ਕੁਛ ਬਚਦਾ ਨਹੀਂ ਇਹਦੇ 'ਚ।
ਹੂੰ
ਜੇ ਪਹਿਲਾਂ ਮਿਰਚ ਲੱਗੀ ਤੀ, ਹੁਣ ਗੋਭੀ ਲੱਗ ਰਹੀ ਹੈ, ਮਹੀਨੇ ਨੂੰ ਫਿਰ ਇਹਦੀ ਦੁਬਾਰੇ ਮਿਰਚ ਲੱਗੂਗੀ।
ਹੂੰ ਹੂੰ
ਉਹਦੇ ਵਿੱਚ ਵੀਹ ਬੰਦੇ ਕੰਮ ਕਰ ਰਹੇ ਹਨ।
ਹੂੰ ਉਹਦੇ ਵਿੱਚ ਇਹਨਾਂ ਨੂੰ ਵੀ ਰੁਜ਼ਗਾਰ ਮਿਲਿਆ ਹੋਇਆ, ਤੇ ਜਿਹੜਾ ਵਿਚਾਰਾ ਮਤਲਬ ਅੱਗੇ ਮਾਈਆਂ ਤੋੜਨਗੀਆਂ, ਉਹਨਾਂ ਨੂੰ ਵੀ ਰੁਜ਼ਗਾਰ ਮਿਲੂਗਾ।
ਵਿੱਚ ਰੁਜ਼ਗਾਰ ਮਿਲਦਾ ਜੀ। ਗਰੀਬ ਉਹਨਾਂ ਨੂੰ ਵੀ ਰੁਜ਼ਗਾਰ ਮਿਲੂਗਾ ਜੀ। ਬਾਕੀ ਦਾ ਸਿਆਲ ਦੇ ਮਹੀਨੇ ਲੱਕੜਾਂ ਹੋ ਜਾਂਦੀਆਂ ਨੇ ਬੁੜੀਆਂ ਨੂੰ, ਲੋਕ ਉਹ ਬਥੇਰੀਆਂ ਮਿਰਚਾਂ ਪਈਆਂ ਨੇ, ਲੋਕ ਲਿਜਾ ਲਿਜਾ ਸੇਕਦੇ ਨੇ ਜੀ ਉਹਨੂੰ।
ਹੂੰ ਹੂੰ ਹਾਂਜੀ ਭਾਈ, ਤੁਸੀਂ ਆਪਣੇ ਕੋਈ ਪੁਰਾਣੇ ਜ਼ਮਾਨੇ ਦੀ ਕੋਈ ਗੱਲ ਸੁਣਾ ਦਿਓ ਇੱਕ।
ਹਾਂ ਜੀ, ਪਹਿਲਾਂ ਘਰਾੜ ਹੁੰਦੇ ਤੇ ਘਰ ਦੇ ਗੁੜ ਹੁੰਦੇ ਤੇ ਹੂੰ, ਗੁਜ਼ਾਰਾ ਹੋਈ ਜਾਂਦਾ ਸੀ ਸਬਜ਼ੀ।
ਹੂੰ ਹੂੰ ਵਧੀਆ ਮਿੱਠਾ ਹੁੰਦਾ ਸੀਗਾ।
ਹਾਂ, ਵਧੀਆ ਮਿੱਠਾ, ਮੂੰਗਫਲੀਆਂ ਹੁੰਦੀਆਂ ਜੀ ਸਾਰੇ, ਮੱਕੀਆਂ ਬਾਜਰੇ ਸ਼ੂਗਰ ਰਹੇ।
ਅੱਜ ਕੱਲ੍ਹ ਤਾਂ ਹਰੇਕ ਨੂੰ ਸ਼ੂਗਰ ਹੋ ਰਿਹਾ ਬੰਦੇ ਨੂੰ,
ਹਾਂ, ਹੁਣ ਸਾਰੀ ਵਰਦੀ ਹੋ ਗਈ ਜੀ।
ਕੈਮੀਕਲ ਹੋ ਗਏ, ਕੈਮੀਕਲ ਹੋ ਗਏ ਸਾਰੇ, ਸਾਰਾ ਚੀਜ਼ ਘਰ ਦੀ ਹੁੰਦੀ, ਬਾਕੀ ਬਿਮਾਰੀਆਂ ਵੀ ਘੱਟ ਤੀਆਂ।
ਹਾਂ ਹੂੰ ਅੱਗੇ ਘਰ ਸਾਰੀ ਚੀਜ਼ਾਂ ਘਰ ਦੀਆਂ ਹੁੰਦੀਆਂ ਤੀਆਂ। ਹਾਂ ਹੂੰ ਬਾਜਰੇ ਮੱਕੀਆਂ ਖਾਂਦੇ ਲੋਕ, ਮੂੰਗਫਲੀ ਹੁੰਦੀ।
ਹੂੰ ਅੱਜ ਕੱਲ੍ਹ ਕੈਮੀਕਲ ਵਾਲੇ ਹੋ ਗਏ।
ਹਾਂ ਹਾਂ ਜੀ ਹਾਂ। ਬੋਲ ਵੀ ਪੜਾ ਹੁੰਦਾ।
ਬਾਬਾ ਜੀ, ਤੁਸੀਂ ਸੁਣਾਓ ਕੋਈ ਗੱਲ ਸਾਨੂੰ।
ਅੱਗੇ ਜੀ ਮੱਕੀਆਂ ਬਾਜਰੇ ਬੀਜਦੇ, ਉਹ 'ਚ ਸਾਰਿਆਂ ਨੂੰ ਆਪਾਂ ਨੂੰ ਨਫਾ ਸੀਗਾ, ਬਾਕੀ ਕੋਈ ਬਿਮਾਰੀ ਨਹੀਂ ਲੱਗਦੀ ਸੀ।
ਹੂੰ ਹੂੰ
ਹੁਣ ਦੇਖੋ ਕਿੰਨੀਆਂ ਬਿਮਾਰੀਆਂ ਚੱਲ ਪਈਆਂ।
ਹੂੰ।
ਹੈ, ਹਰੇਕ ਬੰਦਾ ਬਿਮਾਰ ਹੈਗਾ।
ਹਰੇਕ ਬੰਦਾ ਬਿਮਾਰ।
ਹਾਂ।
ਅੱਗੇ ਜੇ ਹੁਣ ਨਰਮਾ ਨਰਮੇ ਕਪਾਹਾਂ ਹੁੰਦੀਆਂ ਤਾਂ ਉਹਨਾਂ ਸਿਆਲ 'ਚ ਸਾਰੇ ਧੂਈਆਂ ਲਾਈ ਰੱਖਦੇ, ਬਾਲਣ ਵਧੀਆ ਹੋ ਜਾਂਦਾ ਸੀਗਾ।
ਹਾਂ, ਧੂੰਆਂ ਲਾਈ ਰੱਖਦੇ ਜੀ। ਹੋਰ ਗਰੀਬ ਨੂੰ ਵੀ ਫਾਇਦਾ ਤੀ ਜੀ, ਅਮੀਰ ਨੂੰ ਵੀ ਫਾਇਦਾ ਤੀ ਉਹਦੇ ਵਿੱਚ ਹੈ।
ਹੂੰ, ਸਾਰਿਆਂ ਨੂੰ ਫਾਇਦਾ।
ਸਾਰੇ ਬੰਦੇ ਵਧੀਆ ਕੰਮ ਲੱਗ ਰਹੇ ਰਹਿੰਦੇ ਗੇ।
ਹੂੰ।
ਹੁਣ ਤੁਸੀਂ ਲਾ ਲਾ ਵੀ ਜ਼ਿਮੀਂਦਾਰ ਤਾਂ ਜਮੀ ਕੰਮ ਛੱਡ ਗਏ, ਸਾਰੇ ਰਜਾਈਆਂ 'ਚ ਹੀ ਬੈਠੇ ਰਹਿੰਦੇ ਨੇਗੇ।
ਛੱਡ ਗਏ, ਹਾਂ, ਉਹ ਬਿਮਾਰੀਆਂ ਲੱਗਣਗੀਆਂ ਜਦੋਂ ਕੰਮ ਨਹੀਂ।
ਹੂੰ। ਬਾਕੀ ਆਪਣਾ ਪੰਜਾਬ ਹੈ, ਬਾਹਰੇ ਜਾਈ ਜਾਂਦਾ ਹੈ, ਬਾਹਰੇ ਭੁੱਖਾ ਮਰਨ ਵਾਲੀ ਹਾਲ ਹੈ।
ਹੂੰ
ਉਰੇ ਅਗਲਾ ਜ਼ਮੀਨ ਵੇਚ ਜਾਂਦਾ ਹੈ, ਬਾਹਰੇ ਜਾ ਕੇ ਵੀ ਭੁੱਖਾ ਹੀ ਮਰਦਾ ਹੈ, ਕਿ ਨਹੀਂ?
ਹੂੰ ਹੂੰ।
ਫਿਰ ਢੇਕੀ ਹੋਈ ਜਾਂਦੇ ਜੇ ਉਰੇ ਕੰਮ ਕਰ ਲਿਆ ਆਪਦੇ ਘਰੇ।
ਜੇ ਬੰਦਾ ਉਰੀ ਕੰਮ ਕਰ ਲਏ ਅਮਰੀਕਾ, ਉਰੀ ਅਮਰੀਕਾ ਉਹਦਾ ਤਾਂ।
ਹਾਂ, ਹੁਣ ਪਹਿਲਾਂ ਦੇਖ ਇਹ ਚ ਮਿਰਚਾਂ ਤੀਆਂ, ਮਿਰਚਾਂ ਵਧੀਆ, ਸਾਨੂੰ ਵੀ ਨਫਾ ਰਿਹਾ, ਜ਼ਿਮੀਂਦਾਰ ਨੂੰ ਵੀ ਰਿਹਾ ਇਹਦੇ ਵਿੱਚ।
ਹਾਂ। ਹੂੰ
ਹੁਣ ਗੋਭੀ ਲਾਈ ਆ, ਗੋਭੀ 'ਚ ਵੀ ਵਧੀਆ ਉਹ ਹੋਊਗਾ, ਨਾਲੇ ਸਾਡਾ ਬਣੀ ਜਾਂਦਾ ਵਧੀਆ ਦਸ ਰੁਪਈਏ।
ਹੂੰ ਹੂੰ। ਇਹਦਾ ਵਧੀਆ ਕੰਮ ਚੱਲ। ਉਹ ਤੁਹਾਨੂੰ ਹੁਣ ਇਹੀ ਕਹਿਣਾ ਚਾਹੁੰਦੇ ਆ ਤੇ ਵੀ ਆਪਾਂ ਇਹ ਫਸਲੀ ਚੱਕਰ ਚੋਂ ਨਿਕਲ ਗਏ। ਆਪਾਂ ਜੇ ਬਦਲਵੀਂ ਫਸਲ ਕਰੀਏ, ਉਹਦੇ ਨਾਲ ਲੈ ਤਾਂ ਆਪਣਾ ਨਿੱਤ ਰੁਪਈਏ ਆਉਂਦੇ ਨੇ। ਜਿਵੇਂ ਹੁਣ ਗੋਭੀ ਹੈ, ਕਦੇ।